ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਵੇਸਣ ਵਾਲਾ ਚੀਲਾ, ਪੀਜ਼ਾ ਟਾਈਪ ਜਾਂ ਡੋਸਾ ਟਾਈਪ ਕਹਿ ਸਕਦੇ ਹੋ ਕਿ ਡੋਸਾ, ਮਸਾਲਾ ਡੋਸਾ ਟਾਈਪ ਬਣਾਵਾਂਗੇ। ਤੇ ਆਪਾਂ ਪਹਿਲਾਂ ਸੂਜੀ ਭਿਉਂ ਕੇ ਰੱਖ ਲਈ ਸੀ ਤੇ ਹੁਣ ਆਪਾਂ ਉਹਦੇ ਵਿੱਚ ਤਿੰਨ ਚਾਰ ਚਮਚ ਵੇਸਣ ਦੇ ਪਾਤੇ ਤੇ ਹੁਣ ਪਾਵਾਂਗੇ ਜੀ ਨਮਕ ਤੇ ਮਿਰਚ ਤੇ ਹਲਦੀ, ਇਹ ਮਸਾਲੇ ਪਾ ਲਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇਹ ਆਪਾਂ ਹੁਣ ਮਿਕਸ ਕਰਕੇ ਰੱਖ ਲਿਆ ਸੀ ਤੇ ਨਾਲ ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼ ਕੱਟ ਕੇ ਆਪਾਂ ਰੱਖ ਲਿਆ ਸੀਗਾ ਫਿਲਿੰਗ ਵਾਸਤੇ। ਤੇ ਹੁਣ ਆਪਾਂ ਗਰਮ ਪੈਨ ਦੇ ਵਿੱਚ ਘੋਲ ਪਾ ਦਾਂਗੇ, ਚੀਲੇ ਟਾਈਪ ਵਾਂਗੂ ਫੈਲਾ ਲਾਂਗੇ, ਜਿਵੇਂ ਆਪਾਂ ਡੋਸਾ ਫੈਲਾਉਂਦੇ ਆ ਉਵੇਂ ਫੈਲਾ ਕੇ ਤੇ ਇਹਨੂੰ ਦੁਬਾਰਾ ਪਲਟ ਲਾਂਗੇ। ਜਿਹੜਾ ਸਿਕਿਆ ਹੋਇਆ ਹੋਊਗਾ ਉਹਦੇ ਉੱਤੇ ਆਪਾਂ ਸਾਰਾ ਪਹਿਲਾਂ ਸੌਸ ਲਾਵਾਂਗੇ, ਟਮਾਟੋ ਸੌਸ, ਤੇ ਫਿਰ ਉਹਦੇ ਉੱਤੇ ਸਾਰਾ ਆਪਾਂ ਜਿਹੜਾ ਆਪਾਂ ਕੱਟ ਕੇ ਰੱਖਿਆ ਸੀ ਸਮਾਨ ਉਹ ਪਾ ਦਾਂਗੇ। ਤੇ ਹੁਣ ਪਾ ਦਾਂਗੇ ਜੀ ਮਿਓਨੀ। ਮਿਓਨੀ ਪਾ ਕੇ ਇਹਨੂੰ ਸਾਰਾ ਫੈਲਾ ਲਾਂਗੇ ਤੇ ਦੋ ਮਿੰਟ ਸੇਕ ਲੱਗਣ ਦੇਵਾਂਗੇ। ਤੇ ਫਿਰ ਇਹਨੂੰ ਆਪਾਂ, ਹੋ ਸਕੇ ਤਾਂ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਤੇ ਟਮਾਟਰ ਸੌਸ ਉੱਤੋਂ ਦੀ ਦੂਰੀ ਵਾਰ ਪਾਉਣੀ ਹੈ। ਤੇ ਹਾਂਜੀ, ਇਹਨੂੰ ਆਪਾਂ ਹੁਣ ਡੋਸਾ ਟਾਈਪ ਫੋਲਡ ਕਰ ਲਾਂਗੇ। ਤੇ ਜੀ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਮਿਲਦੇ ਹੈ।